ਜਿਸ ਵਿਅਕਤੀ ਨੂੰ ਤੁਸੀਂ ਕਾਲ ਕਰ ਰਹੇ ਹੋ, ਉਹ ਤੁਹਾਡੀ ਕਾਲ ਦਾ ਜਵਾਬ ਦੇਣ 'ਚ ਅਸਮਰੱਥ ਹੈ। ਕਿਰਪਾ ਕਰਕੇ ਥੋੜ੍ਹੀ ਦੇਰ ਬਾਅਦ ਕੋਸ਼ਿਸ਼ ਕਰ।
ਭਲਾ ਸਰ, ਜੀਟੀ ਮਾਰਕੀਟ ਦੇ ਵਿੱਚ ਵਾਸ਼ਰੂਮ ਦੇ ਬਾਹਰ ਯੂਰੀਨਲ ਲੱਗਿਆ ਹੋਇਆ ਹੈ ਤੇ ਇਸ ਤੇ ਚਾਰਜ ਕੀਤੇ ਜਾ ਰਹੇ, ਕੀ ਕਹਿਣਾ ਚਾਹੁੰਦੇ?
ਅ, ਗਲਤ ਹੈ ਜੀ। ਇੱਕ ਤਾਂ ਇਹ ਯੂ- ਯੂਰੀਨਲ ਜਿਹੜਾ ਬਾਹਰ ਲੱਗਿਆ ਹੋਇਆ, ਉਹ ਗਲਤ ਹੈ। ਇਹ ਵੈਸੇ ਹੀ ਸਵੱਛ ਭਾਰਤ ਅਭਿਆਨ ਦੀਆਂ ਇਹ ਧੱਜੀਆਂ ਉਡਾ ਰਹੇ ਨੇ। ਦੂਜਾ ਜਿਹੜਾ ਚਾਰਜ ਕੀਤਾ ਜਾ ਰਿਹਾ ਹੈ, ਉਹ ਵੀ ਗਲਤ ਹੈ। ਉਹਦੇ ਤੇ ਅ, ਕੋਈ ਇਹਨਾਂ ਤੋਂ ਅਸੀਂ ਪੁੱਛਿਆ ਵੀ ਸੀਗਾ, ਕੋਈ ਸਪਸ਼ਟੀਕਰਨ ਨਹੀਂ ਹੈ ਇਹਨਾਂ ਨੂੰ ਵੀ ਅਸੀਂ ਕਾਹਦੇ ਪੈਸੇ ਲੈ ਰਹੇ ਹਾਂ, ਕਿਉਂਕਿ ਆਮ ਤੌਰ ਤੇ ਇੱਥੇ ਸਟੂਡੈਂਟ ਆਉਂਦੇ ਨੇ ਤੇ ਅ, ਅ, ਆਮ ਬੰਦੇ ਆਉਂਦੇ ਨੇ ਤੇ ਐਡੀ ਕੋਈ ਗੱਲ ਤਾਂ ਹੈ ਨਹੀਂ ਗੀ ਵੀ ਇੱਥੇ ਪੈਸੇ ਲਿੱਤੇ ਜਾਣ।
ਨਾਲ ਜਦੋਂ ਵੀ ਮਾਰਕੀਟ ਬੰਦ ਹੈ, ਉਹਦੇ ਚ ਵਾਸ਼ਰੂਮ ਦੀ ਫੈਸਿਲਿਟੀ ਦਿੱਤੀ ਹੈ।
ਹਾਂਜੀ ਹਾਂਜੀ ਉਹ ਬੇਸਿਕ ਫੈਸਿਲਿਟੀ ਹੈ ਜੀ, ਬੇਸਿਕ ਕਮਿਊਨਿਟੀਜ਼ ਦੇ ਅੰਡਰ ਆਉਂਦਾ ਜੀ ਇਹ, ਤੇ ਇਹ ਗੈਰ ਕਾਨੂੰਨੀ ਉਗਰਾਹੀ ਹੋ ਰਹੀ ਹੈ ਜੀ।
ਇੱਕ ਤੇ ਕੰਪਲੇਂਟ ਨੰਬਰ ਵੀ ਦਿੱਤਾ ਹੋਇਆ ਹੈ ਔਰ ਚੌਵੀ ਆਵਰਸ ਦਾ ਇਹਦਾ ਦਿੱਤਾ ਹੈ, ਰਾਤ ਨੂੰ ਵੀ ਬੰਦ ਹੁੰਦਾ ਹੈ।
ਨਹੀਂ, ਰਾਤ ਨੂੰ ਨਹੀਂ ਜੀ। ਮੈਂ ਹੁਣ ਦੋ ਵਾਰੀ ਕਾਲ ਕੀਤੀ ਹੈ ਵੀ ਉੱਥੇ ਸਾਫ ਸਫਾਈ ਦਾ ਮੈਂ ਦੱਸਾਂ, ਉਹਨਾਂ ਨੂੰ ਫੀਡਬੈਕ ਦਵਾਂ ਤੇ ਉਹਦੇ ਨਾਲ ਗੱਲ ਕਰਾਂ ਵੀ ਭਾਈ ਇਹ ਕਿਉਂ ਬੰਦ ਹੈ, ਤੇ ਦੋ ਵਾਰੀ ਮੈਂ ਕਾਲ ਕੀਤੀ ਹੈ, ਦੋ ਵਾਰੀ ਮੇਰੀ ਕਾਲ ਦਾ ਕੋਈ ਜਵਾਬ ਨਹੀਂ ਦਿੱਤਾ ਗਿਆ।
ਜਿਵੇਂ ਹੁਣ ਬਾਹਰ ਯੂਰੀਨਲ ਲੱਗਿਆ ਹੋਇਆ, ਉਹ ਰਾਤ ਨੂੰ ਇਹ ਵਾਸ਼ਰੂਮ ਨੂੰ ਤਾਲੇ ਲੱਗ ਜਾਂਦੇ ਨੇ।
ਹੂੰ
ਚੌਵੀ ਆਵਰਸ ਵਾਸਤੇ ਵਾਸ਼ਰੂਮ।
ਹਾਂ, ਲਿਖਿਆ ਹੋਇਆ ਜੀ, ਪਰ ਇਹ ਅ, ਮਤਲਬ ਅ, ਇਹ ਇਹ ਨਾ ਇਹਨਾਂ ਤੋਂ ਜਵਾਬ ਲੈਣਾ ਬਣਦਾ ਜੀ, ਪ੍ਰਸ਼ਾਸਨ ਤੋਂ ਜਵਾਬ ਲੈਣਾ ਬਣਦਾ ਵੀ ਤੁਸੀਂ ਚੌਵੀ ਆਵਰਸ ਲਿਖ ਕੇ ਇਹ ਰਾਤ ਨੂੰ ਲਾ ਦਿੰਦੇ ਹੋ। ਵੈਸੇ ਵੀ ਜਿਹੜਾ ਯੂਰੀਨਲ ਬਾਹਰ ਹੈ ਜੀ, ਉਹ ਅ, ਉਹ ਕੋਈ ਵਧੀਆ ਗੱਲ ਨਹੀਂ ਹੈਗੀ, ਕਿਉਂਕਿ ਇੱਥੋਂ ਧੀਆਂ ਭੈਣਾਂ ਨੇ ਵੀ ਲੰਘਣਾ ਜੀ ਤੇ ਅ, ਉਹ ਬੜੀ ਸਮੱਸਿਆ ਆਉਂਦੀ ਹੈ ਇਸ ਮਸਲੇ 'ਚ।
ਤੇ ਕਿਹੜੀ ਮਾਰਕੀਟ ਹੈ, ਕਿੱਦਾਂ ਦੀ ਮਾਰਕੀਟ ਹੈ ਜਿੱਥੇ?
ਇਹ ਜੀਟੀਬੀ ਮਾਰਕੀਟ ਹੈ ਜੀ, ਜੀਟੀਬੀ ਮਾਰਕੀਟ ਹੈ। ਬੇਸਿਕਲੀ ਇਹ ਐਜੂਕੇਸ਼ਨ ਹੱਬ ਹੈ ਜੀ ਤੇ ਹਫਤੇ ਦੇ ਛੇ ਦਿਨ ਇੱਥੇ ਸੰਡੇ ਨੂੰ ਛੱਡ ਕੇ ਲਗਭਗ ਬਹੁਤ ਅ, ਆਮਦ ਹੁੰਦੀ ਹੈ ਤੇ ਸੱਤਵੇਂ ਦਿਨ ਇੱਥੇ ਮੰਡੀ ਲੱਗਦੀ ਹੈ ਤੇ ਮੰਡੀ ਦੇ ਵਿੱਚ ਵੀ ਜਿਹੜੇ ਹੈਗੇ ਆ ਘਰ ਪਰਿਵਾਰਾਂ ਦੇ ਲੋਕ ਆਉਂਦੇ ਨੇ ਕਾਫੀ। ਦੁਪਹਿਰ ਤੋਂ ਸ਼ਾਮ ਤੱਕ ਇੱਥੇ ਤੱਕ ਮੰਡੀ ਚੱਲਦੀ ਹੈ ਤੇ ਅ, ਲੋਕ ਆਉਂਦੇ ਨੇ।
ਤੇ ਜੇ- ਜੇ ਜੀਟੀ ਮਾਰਕੀਟ ਵਰਗੀ ਮਾਰਕੀਟ ਨੂੰ ਫੂਡ ਹੱਬ ਵੀ ਹੈ, ਐਜੂਕੇਸ਼ਨ ਹੱਬ ਵੀ ਹੈ, ਤੇ ਇਹੋ ਜਿਹੀ ਮਾਰਕੀਟ ਦੇ ਵਿੱਚ ਇਹ ਹਾਲਤ ਹੈ, ਬਾਕੀ ਕੀ ਸਮਝ?
ਬਾਕੀ ਵੀ ਬੁਰਾ ਹਾਲ ਹੈ ਜੀ। ਤੁਸੀਂ ਕਿਸੇ ਮਾਰਕੀਟ ਚਲੇ ਜਾਓ ਤੇ ਅ, ਅਮਰਦਾਸ ਮਾਰਕੀਟ ਚਲੇ ਜਾਓ, ਉੱਥੇ ਵੀ ਇਹੀ ਹਾਲ ਹੈ। ਤੁਸੀਂ ਹੋਰ ਕਿਤੇ ਮਾਰਕੀਟ, ਤੁਸੀਂ ਨਰੋਤਮ ਨਗਰ ਚਲੇ ਜਾਓ, ਉੱਥੇ ਵੀ, ਨਰੋਤਮ ਨਗਰ ਦਾ ਰਾਦਰ ਕੋਈ ਯੂਰੀਨਲ ਹੈ ਹੀ ਨਹੀਂਗਾ ਤੇ ਅ, ਮਾੜਾ ਹੀ ਹਾਲ ਹੈ ਜੀ ਲੋਕਾਂ ਨੂੰ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।